ਤੇਰੇ ਐਸਾ ਮਾ ਜੂਤ ਫੇਰਨਾ ਤੂੰ ਯਾਦ ਰੱਖੇਗਾ ਤੂੰ ਅਸੀਂ ਕਿਹਨਾਂ ਸਮਝੀ ਮਰਦਾ ਇੱਧਰ ਲੋਕਾਂ ਦੇ ਪਰਸੇ ਚੰਗਣਾ ਜੇ ਤੂੰ ਪਖੰਡ ਬਾਗ ਦੇ ਵਿੱਚ ਬੱਤਰੀ ਐਸੀ ਧੌਣ ਕੁੱਟੂਆ ਆ ਬਣਾ ਕਲਾ ਕਰੀਦਾ ਤੂੰ ਲੋਕਾਂ ਨੂੰ ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ ਮੈਂ ਥੋੜੀ ਲੈ ਕੇ ਆਇਆ ਤੂੰ ਪੈਂ ਤੱਕ ਰਿਕਾ ਨਾ ਮੇਰੇ ਮਾਤਾ ਦੇ ਕਿਤੇ ਕੋਈ ਆਉਣੀ ਉਮਰ ਤੋਂ ਫੁੱਦੂ ਨਾ ਸਮਝ ਇਕੜੀ ਇਸਕੇ ਲੈ ਕੇ ਉਧਰ ਮੈਂ ਉੱਥੋਂ ਦੇ ਨੂੰ ਸਾਆ ਆਪਣਾ ਮਾਤਾ ਦਾ ਮਾਤਾ ਮੇਰੇ ਚੋਂ ਖੰਦ ਛਾ ਲੌਂਡਾ ਤੂੰ ਸਾਆ ਕੋਈ ਨਾ ਬੰਨੇ ਕੋਈ ਨਾ ਬੈਠ ਕੇ ਆ ਆਪਣਾ ਤਲਾ ਕਰੀ ਦਾ ਇੱਥੇ ਡਾਂਗ ਫਿਰ ਮੈਂ ਹੋਰ ਤਦੋਂ ਮੁੰਡੇ ਵੇ ਮਾਡ ਖੰਦਮੁੰਡੇ ਖੜ ਜਾ ਇੱਕ ਮਿੰਟ ਮੁੰਡਾ ਨੂੰ ਫੋਨ ਕਰ ਯਾਰ ਪਾਣੇ ਕਾਣੂ ਮੁੰਡਾ ਨੂੰ ਫੋਨ ਕਰ ਇਹ ਡਾਂਗ ਫੇਰਾਂਗਾ ਇਹਨੂੰ ਕੁੱਟਕੇ ਲਾ ਕੇ ਨਾ ਪਾਣੇ ਇੱਕ ਮਿੰਟ ਖੜ ਜਾ ਯਾਰ ਖੜ ਜਾ ਰੱਖ ਮੋ ਪਾਣ ਦੇ ਰਲਾ ਯਾਰ ਇਹ ਡਾਂਗ ਫੇਰਾਂਗਾ ਪਖੰਡਵਾ ਦੇ ਵਿਰੁੱਧ ਕਰਮਦਾਨ ਨੂੰ ਫੋਨ ਡਾਂਗ ਫੇਰਾਂਗੇ ਇੱਥੇ ਸਾਡੇ ਤੋਂ 2-400 ਮੁੰਡਾ ਸਾਡੇ ਸਾਰੇ ਮੰਟੀ ਬਗਣਗੇ ਡਾਂਗ ਫੇਰਾਂਗੇ ਯਾਰ ਉਹ ਤੀਜੇ ਦਿਨ ਕਹਿੰਦਾ ਪਾ ਕੇ ਵੀਡੀਓ ਖੰਡਵਾਜਾ ਹੁਣ ਕਰਾਂ ਤੇ ਗਾਰਡ ਕੁੱਟ ਨੂੰ ਮੈਂ ਵਾਹ ਭਾਈ ਯਾਰ ਸਾ ਬਣਾ ਕਲਾ ਕਰੀਦਾ ਇਹ ਡਾਂਫਰ ਵਾਲਾ ਮੁੰਡਾ ਖੜੇ ਇੱਥੇ ਸਾਲਾ ਪਤਾ ਗਰੀਬਾਂ ਦੇ ਘਰ ਪਵਾ ਦੇ ਖੜਾ ਆਪਣਾ ਇੱਕ ਮਿੰਟ ਖੜਾ ਇੱਕ ਮਿੰਟ ਖੜ ਜਾ ਉੱਥੇ ਨਹੀਂ ਗਏ ਖੜਾ ਨੇ ਵਿੱਚ ਗਰੀਬਾਂ ਦੇ ਘਟਾਂਗੇ ਉੱਥੇ ਹੀ ਕਰਨਗੇ ਅਸੀਂ ਢੀ ਕਰਾਣੇ ਕੰਮ ਚੱਲੀ ਨੇ ਮਜ਼ਦੂਰ ਕਰਾਂ ਦਾ ਚੋਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤਲਸਤਾਂ ਤੂੰ ਤੂੰ ਨਿਕਲੇ ਤੇਰੇ ਗਾਰਡ ਕੋਲ ਤੋਂ ਨਹੀਂ ਮੈਂ ਇੱਥੋਂ ਚੱਲ ਬਾਈ ਬਾਈ ਪੰਨ ਤੇ ਪਰ ਮੈਂ ਤਾਂ ਗੱਲ ਨੂੰ ਭੈਣ ਚੋਦਰੀ ਭੈਣ ਭਾਈ ਮਣ ਕੇ ਵੱਡਾ ਭਰਾ ਵਣ ਕੇ ਭੈਣ ਦਾ ਸਾਲਾ ਜਿਹਨੇ ਨਨ ਕਹਿੰਦਾ ਭੈਣ ਦਾ ਪਾ ਕੇ ਇੰਸਟਾਗ੍ਰਾਮ ਤੇ ਵੀਡੀਓ ਬਾਈ ਬਾਈ ਤੇਰੀ ਮਾਂ ਦੀ ਇਤਰੀ ਦੀ ਭੈਣ ਚੋਦ ਸਾਲਾ ਸਮਝੀ ਮੈਂ ਕਿਹਾ ਚੁੱਪ ਕਰ ਭੈਣ ਦਾ ਗੱਲ ਤਾਂ ਹਲਾ ਦੋ ਉਹ ਜਾਣਾ ਕੋਈ ਸਾਡੋਂ ਪਰ ਯਾਰ ਜਿਹੜਾ ਤੂੰ ਗੱਲ ਤਾਂ ਹਲਾ ਜਾਣਾ ਸਾਲਾ ਆ ਜਾ ਇੱਥੇ ਬੰਨ ਕੇ 10 ਮਿੰਟਾਂ ਦਾ ਪਹਿਲਾ ਪਹਿਲਾ ਮੁੰਡਾ ਖੜਾ ਇੱਥੇ ਡਾਂਗ ਫਰਾਵਾਂਗੇ ਚਲੋ ਅੰਦਰ ਆਓ ਬਈ ਸਹੀ ਆ ਯਾਰ ਗੰਦ ਵੀ ਇਹਨਾਂ ਨੇ ਪਾਰ ਬਹੁਤ ਜ਼ਿਆਦਾ ਗੰਦ ਪਾਰ ਇਸ ਬੰਦੇ ਨੇ ਯਾਰਾ ਗੰਦ ਨਹੀਂ ਪਾਇਆ ਸਾਡਾ ਮਜ਼ਦੂਰ ਭਾਈਚਾਰਾ ਸਾਡੇ ਮਜ਼ਦੂਰ ਭਾਈ ਇਹਨਾਂ ਨੂੰ ਪਿੱਛੇ ਲਾਉਣਾ ਤੂੰ ਮੇਰਾ 20 ਕਰਾ ਦੁੱਤੀ ਕੰਮ ਕਰਾਈਏ ਸਾਡੇ ਮਜ਼ਦੂਰ ਭਾਈਚਾਰੇ ਦੇ ਕੀਦਾ ਲਾਜ ਕਰਾ ਕੇ ਦੀ ਕੁੜੀ ਦਾ ਵਿਆਹ ਕਰ ਅਮਰੀਕਾ ਦੇ ਮਜ਼ਦੂਰਾਂ ਨੇ ਮੈਂ ਪੈਸੇ ਕਢਾਤੇ ਜਿਹੜਾ ਵੀ ਮੇਰੇ ਕੋਲ ਆਉਂਦਾ ਮਜ਼ਦੂਰ ਕੋਈ ਕੱਲ ਨੂੰ ਬੁੱਧਵਾਰ ਆਜੀ ਮੇਰੇ ਕੋਲੇ ਕੱਲ ਨੂੰ ਘਰੇ ਆਈ ਮੇਰੇ ਕੋਲੇ ਦੇਖੀ ਗੱਲਾਂ ਮੇਰਾ ਮਜ਼ਦੂਰ ਭਾਈਚਾਰ ਚਲੇ ਤਰ ਨਹੀਂ ਕਰਦਾ ਨਹੀਂ ਯਾਰ ਕਿਸੇ ਨੇ ਤੁਸੀਂ ਕਿਸੇ ਨੇ ਕਿਸੇ ਵੀ ਬੱਚੇ ਦਾ ਵਿਆਹ ਕਰੋਗੇ ਤਾਂ ਲਾਜ ਕਰਵਾਓ ਉਹ ਕਰੋ ਚੰਗਿਆਂ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਿਆ ਫਿਰਦਾ ਕਿਆ ਬਾਤ ਹੈ ਜੇ ਮੈਨੂੰ ਉੱਥੇ ਖੜਾ ਆਇਆ ਗਾ ਤੇਰੀ ਧੌਣ ਕੁੱਟ ਕੇ ਲੈ ਜਾਊ ਮੈਥੋਂ ਮੈਂ ਆਪਣੇ ਮਜ਼ਦੂਰ ਭਾਈ ਦਰਫਾ ਦਾ ਆਪਣੇ ਸਾਡੇ ਪਿੰਡ ਵਾਲੇ ਆਪਣੇ ਸਿੰਘ ਸਾਧ ਮੁੰਡੇ ਸਿੱਖਾਂ ਮੈਂ ਆਪਣੇ ਸਿੰਧਾਂ ਦੇ ਮੁੰਡੇ ਖਾਦ ਉੱਥੇ ਪਿੰਡੋਂ ਚੰਗੇ ਕੰਮ ਆ ਵੀ ਸਾਰੀ ਨਾਲ ਬਣਾ ਫਿਰਦਾ ਨਾਲੇ ਕੁਝ ਹੋਰ ਬਾਈ ਪਾਣੀ ਬਾਈ ਪਾਣੀ ਬਾਈ ਪਾਣੀ ਜਰ ਪਾਣੀ ਜਰ ਪਾਣੀ ਲੈ ਕੇ ਜਾਂਦਾ ਵੀਰੇ ਜਰ ਮਾਤਾ ਨੂੰ ਬਦਨਾਮ ਕਰਕੇ ਧਰਤਾ ਮਾਤਾ ਇੰਨੀ ਪਵਿੱਤਰ ਮਾਤਾ ਯਾਰ ਇੰਨੀ ਮਾਤਾ ਨੂੰ ਪਵਿੱਤਰ ਨੂੰ ਇਹਨੇ ਬਦਨਾਮ ਕਰਕੇ ਧਰਤਾ ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ ਮਾਤਾ ਛੇਰਾਂ ਵਾਲੀ ਮਾਤਾ ਹੋਵੇ ਕਾਲੀ ਮਾਤਾ ਹੋਵੇ ਇਹਨੇ ਉਹਨਾਂ ਲੋਕਾਂ ਨੂੰ ਪੁੱਛਦੇ ਨੇ ਇਹ ਕਹਿੰਦਾ ਮੇਰੇ ਚ ਆ ਗਈ ਹਾਂਜੀ ਹਾਂ ਖਾ ਕੇ ਨਸ਼ਾ ਪੀ ਕੇ ਦਾਰੂ ਕਹਿੰਦਾ ਮੇਰੇ ਚ ਮਾਤਾ ਆ ਗਈ ਮਾਤਾ ਇਹ ਜੇ ਦਾਰੂ ਪੀਣਾ ਚਾਹੂਗੀ ਮਾਤਾ ਚੂੜੀਆਂ ਪਾ ਕੇ ਮਤਨ ਨੂੰ ਬਦਨਾਮ ਨਹੀਂ ਕਰਤਾ ਯਾਰ ਅਸੀਂ ਮਤਨ ਨੂੰ ਮੰਨਦੇ ਆਂ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਇਕਰ ਜਾ ਕੇ ਨਹੀਂ ਖੜੇ ਅਸੀਂ ਅਸੀਂ ਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਆਂ ਸਾਡੇ ਬੱਚੇ ਕਿਵੇਂ ਪੜਨ ਕਿਵੇਂ ਲਿਖਣ ਕਿੱਥੇ ਤੇ ਕਰਦੁਨੀਆਂ ਪਹੁੰਚ ਗਈ ਸਾਡੇ ਬੱਚਿਆਂ ਨੂੰ ਇਸ ਸਿਸਟਮ ਚ ਲਾਇਆ ਹੋਇਆ ਇਹ ਇਹਨਾਂ ਨੂੰ ਪਤਾ ਹੈ ਕਿੰਨਾਂ ਦੀ ਹੈ ਰਾਜਨੀਤਿਕ ਲੀਡਰਾਂ ਲੋਕਾਂ ਦੀ ਸ਼ਾਇਆ ਇਹਨਾਂ ਨੂੰ ਤੁਹਾਨੂੰ ਉਹਦੇ ਵਿੱਚ ਪਸਾ ਲੈਂਦੇ ਨੇਗੇ ਸਾਡੇ ਬੱਚੇ ਪੜਨ ਲਿਖਣ ਸਾਡੀ ਅੱਗੇ ਪਹੁੰਚਣ ਸਾਡੇ ਬੱਚੇ ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ ਸਾਡੇ ਤਿੰਨ ਚਾਰ ਕਿੱਲੇ ਜ਼ਮੀਨ ਦੇ ਸੀਗੇ ਮੈਂ ਹਰ ਮੇਰੀਆਂ ਭੈਣਾਂ ਮੇਰੀ ਮਾਂ ਕੈਂਸਰ ਨਾਲ ਮਰ ਗਈ ਸਾਰਾ ਕੁਝ ਹੋ ਗਿਆ ਪਰ ਮੈਂ ਸਾਰੀ ਗਰੀਬੀ ਹਟਾ ਕੇ ਇੱਥੇ ਆਉਂਦੇ ਭਰਾਵਾ ਦੀ ਮੈਂ ਬਾਹ ਫੜ ਰਿਆ ਵੀ ਨਹੀਂ ਯਾਰ ਬਹੁਤ ਵਧੀਆ ਕੰਮ ਕਰਦਾ ਸੀ ਤੇਰੀਆਂ ਵੀ ਮੈਨੂੰ ਮਾਂ ਦੀ ਮੈਂ ਆਪਣੀ ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸੌ ਮੈਂ ਹਰ ਇੱਕ ਮਜ਼ਦੂਰਾਂ ਦੇ ਪੈਸੇ ਦਵਾਉ ਉਹ ਕਰਦਾ ਹਣਾ ਅਸੀਂ ਤੈਨੂੰ ਗਾਲਤ ਨਹੀਂ ਕਹਿੰਦੇ ਪਰ ਤੂੰ ਮੇਰਾ ਭਰਾ ਹੈਗਾ ਮੈਂ ਤੈਨੂੰ ਅੱਜ ਮਿਲਣੀ ਮੈਂ ਤੇਰੇ ਨਾਲ 2 ਮਿੰਟ ਗੱਲ ਕਰ ਮੇਰੇ ਨਾਲ ਘਰੇ ਆ ਕੇ ਮੁੱਢ ਬਾਣੋ ਜਿੰਨੇ ਮਰਜ਼ੀ ਗੱਲ ਕਰ ਲੈ ਹੁਣ ਸਾਡੀ ਸਾਡੇ ਫੰਡੋ ਆਡਾ ਮਜ਼ਦੂਰ ਭਾਈ ਜਰ ਦੀ ਕੁੜੀ ਦਾ ਪਿਆ ਮੈਂ ਉਥੇ ਇੱਥੇ ਇੰਨੇ ਇੰਨਾ ਮੈਂ ਇੱਥੇ ਕੀ ਕਰਨਾ ਆ ਸੀਗਾ ਮੈਂ ਥੋੜੇ ਕੰਮ ਨੂੰ ਕੀ ਪਤਾ ਛੋਟਾ ਇੰਨਾ ਥੱਬਾ ਪਰਚਾ ਦੇ ਕੇ ਸਾਰਾ ਰਿਕਾਰਡ ਦੇ ਕੇ ਬਈ ਇੰਨੇ ਪਰਚੇ ਮੇਰੇ ਤੇ ਕਿੱਤੇ ਹੋ ਨੇ ਏਅਰਪੋਰਟ ਤੋਂ ਪਰਿਆਉਣ ਸਾ ਮੇਰਾ ਪਾਸਪੋਰਟ ਰੱਖ ਲਿਆ ਆ ਕਾਰਡ ਮੇਰੀ ਰਹਿਤ ਪਾਲੀ ਪੂਰਾ ਜੋੜ ਪਹੁੰਚਣ ਤੋਂ ਬਾਅਦ ਤੁਸੀਂ ਮੇਰੀ 2 ਮਿੰਟ ਮੇਰੀ ਗੱਲ ਸੁਣੋ ਤੁਸੀਂ ਮੇਰੇ ਕੋਲ ਮੈਂ ਤੁਹਾਨੂੰ ਗੱਲ ਦੱਸਤੀ ਤੁਸੀਂ ਮੈਂ ਤੁਹਾਨੂੰ ਗੱਲ ਦੱਸਤੀ ਉਹ ਬੰਦਾ ਜਿਹੜਾ ਤੁਸੀਂ ਆਪਾਂ ਉਸ ਨੂੰ ਬਹਿ ਕੇ ਗੱਲ ਹੋ ਜੇ ਤੁਸੀਂ ਥੋੜੇ ਜਹਾਜ ਸੱਚੋਂ ਨਿਕਲ ਗਿਆ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹ ਦੂਸਰੀ ਮੇਰੇ ਸਾਰੇ ਜਾਣੇ ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ ਤੇ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹੋ ਧਿਆਨ ਨਾਲ ਗੱਲ ਸੁਣ ਲੈਦਰ ਮਾਤਾ ਤੁਸੀਂ ਵੀ ਇਧਰ ਆਓ ਗੱਲ ਤੁਹਾਨੂੰ ਸੁਣ ਲੈਦਰ ਧਿਆਨ ਨਾਲ ਓਰੇ ਆ ਤੂੰ ਵੀ ਬਾਬਾ ਬਣਿਆ ਹੋਇਆ ਓਰੇ ਆ ਆਪਣੇ ਕਾਲੀ ਉਹ ਵੀ ਬਣਿਆ ਓਰੇ ਆ ਓਰੇ ਗੱਲ ਸੁਣ ਮੇਰੀ ਇਧਰ ਪਹਿਲਾਂ ਮੇਰੀ ਇੱਥੇ ਧਿਆਨ ਨਾਲ ਗੱਲ ਸੁਣ ਇੱਕ ਮਿੰਟ ਖੜ ਜਾ ਓਰੇ ਆ ਇਧਰ ਆ ਇਧਰ ਆ ਜਾ ਇੱਥੇ ਸੁਣ ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਏ ਹੋ ਧਿਆਨ ਆ ਬੰਦ ਕਰ ਲੈ ਕਾਕਾ ਗੱਡੀ 2 ਮਿੰਟ ਬੰਦ ਕਰ ਲੈ ਮੈਂ ਆਪਣੇ ਗੁਰੂ ਨੂੰ ਆਪਣੇ ਇਸ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿੰਦਾ ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਹ ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ ਧਿਆਨ ਨਾਲ ਗੱਲ ਸੁਣ ਲਿਓ ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ